ਨਮਸਕਾਰ, ਇਹ akashvani ਹੈ। ਹੁਣ ਤੁਸੀਂ ਯਾਦਵਿੰਦਰ ਸਿੰਘ ਤੋਂ ਪ੍ਰਾਦੇਸ਼ਿਕ ਖ਼ਬਰਾਂ ਸੁਣੋ। ਪੂਰੀ ਦੁਨੀਆ ਵਿੱਚ ਜਿਗਰ ਦੀਆਂ ਬਿਮਾਰੀਆਂ ਬਾਰੇ ਜਾਗਰੂਕਤਾ ਵਧਾਉਣ ਅਤੇ ਲੋਕਾਂ ਨੂੰ ਤੇਲ ਤੇ ਚਿਕਨਾਈ ਵਾਲੇ ਖੁਰਾਕ ਪਦਾਰਥਾਂ ਤੋਂ ਪਰਹੇਜ਼ ਰੱਖ ਕੇ ਸਿਹਤਮੰਦ ਜੀਵਨ ਸ਼ੈਲੀ ਅਪਣਾਉਣ ਲਈ ਪ੍ਰੇਰਿਤ ਕਰਨ ਲਈ ਅੱਜ ਵਿਸ਼ਵ ਜਿਗਰ ਦਿਵਸ ਮਨਾਇਆ ਜਾ ਰਿਹਾ ਹੈ। ਵਿਸ਼ਵ ਸਿਹਤ ਸੰਗਠਨ ਮੁਤਾਬਕ ਭਾਰਤ ਵਿੱਚ ਜਿਗਰ ਦੀਆਂ ਬਿਮਾਰੀਆਂ ਮੌਤ ਹੋਣ ਦਾ 10ਵਾਂ ਸਭ ਤੋਂ ਆਮ ਕਾਰਨ ਨੇ। ਹੈਪਾਟਾਈਟਿਸ ਬੀ, ਸੀ ਤੇ ਹੈਪਾਟੋਸੈਲੂਲਰ ਕਾਰਸੀਨੋਮਾ ਜਿਹੀਆਂ ਬਿਮਾਰੀਆਂ ਅਕਸਰ ਖਰਾਬ ਜੀਵਨ ਸ਼ੈਲੀ ਕਾਰਨ ਹੁੰਦੀਆਂ ਨੇ, ਜਿਸ ਵਿੱਚ ਸ਼ਰਾਬ ਤੇ ਨਸ਼ੀਲੀ ਦਵਾਈਆਂ ਦਾ ਸੇਵਨ, ਨੁਕਸਾਨਦਾਇਕ ਖੁਰਾਕ ਪਦਾਰਥਾਂ ਦਾ ਲੰਮੇ ਸਮੇਂ ਤੱਕ ਸੇਵਨ, ਸੁਸਤ ਜੀਵਨ ਸ਼ੈਲੀ ਤੇ ਕਸਰਤ ਦੀ ਕਮੀ ਸ਼ਾਮਲ ਨੇ। ਇਹ ਦਿਨ ਮਨਾਉਣ ਲਈ Institute of Liver and Biliary Sciences, ਨਵੀਂ ਦਿੱਲੀ ਵਿੱਚ ਸਿਹਤਮੰਦ ਜਿਗਰ ਸਿਹਤਮੰਦ ਭਾਰਤ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ। ਇਸ ਦੌਰਾਨ ਗ੍ਰਹਿ ਮੰਤਰੀ ਅਮਿਤ ਸ਼ਾਹ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਣਗੇ। ਇਹ ਦਿਨ ਮਨਾਉਣ ਲਈ ਵਿਸ਼ਵ ਜਿਗਰ ਦਿਵਸ ਦੀ ਥੀਮ ਭੋਜਨ ਹੀ ਦਵਾਈ ਰੱਖਿਆ ਗਿਆ ਹੈ। ਇਹ ਇਸ ਗੱਲ ਤੇ ਚਾਨਣਾ ਪਾਉਂਦੀ ਹੈ ਕਿ ਕਿਵੇਂ ਚੰਗੀ ਖੁਰਾਕ ਦਾ ਬਦਲ ਜਿਗਰ ਨੂੰ ਮਜ਼ਬੂਤ ਰੱਖ ਸਕਦਾ ਹੈ ਤੇ ਕਮਜ਼ੋਰ ਪਾਚਨ ਸੰਬੰਧੀ ਸਮੱਸਿਆਵਾਂ ਦੇ ਖਤਰੇ ਨੂੰ ਘੱਟ ਕਰ ਸਕਦਾ ਹੈ। punjab ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਿਹਾ ਹੈ ਕਿ ਜੇਲ੍ਹਾਂ ਵਿੱਚ ਵੱਧ ਰਹੇ HIV ਦੇ ਮਾਮਲਿਆਂ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਸਾਰੇ ਵਿਅਕਤੀਆਂ ਤੇ ਕੈਦੀਆਂ ਦੇ 5 ਟੈਸਟ ਕਰਵਾ ਕੇ ਮੁਫਤ ਇਲਾਜ ਕਰਵਾਇਆ ਜਾ ਰਿਹਾ ਹੈ। ਮੰਤਰੀ ਨੇ ਕਿਹਾ,
ਜੇਲ੍ਹਾਂ ਦੇ ਵਿੱਚ ਅਸੀਂ 100% ਟੈਸਟਿੰਗ ਕਰਕੇ ਜਿੰਨੇ ਵੀ ਬੰਦੇ ਜਿਹੜੇ ਸੀਗੇ, ਉਹਦੇ ਵਿੱਚ HIV, hepatitis B and C, tuberculosis and syphilis, ਪੰਜ ਬਿਮਾਰੀਆਂ ਦਾ ਟੈਸਟ ਕਰਕੇ ਸਾਰੇ ਜੇਲ੍ਹ ਇਨਮੇਟਸ ਨੂੰ ਅਸੀਂ ਟ੍ਰੀਟਮੈਂਟ ਤੇ ਪਾ ਦਿੱਤਾ, because it's a control territory. ਹੁਣ ਜਨਰਲ ਪਬਲਿਕ ਦੇ ਵਿੱਚ ਵੀ ਕਰ ਰਹੇ ਹਾਂ। ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਸਾਰੇ ਇਲਾਜ ਫ੍ਰੀ ਹੈ।
ਉਹਨਾਂ ਨੇ ਅੱਗੇ ਕਿਹਾ ਕਿ ਸਰਕਾਰੀ ਹਸਪਤਾਲਾਂ ਵਿੱਚ ਆ ਕੇ ਹੰਗਾਮਾ ਜਾਂ ਭੰਨਤੋੜ ਕਰਨ ਦੇ ਮਾਮਲਿਆਂ ਬਾਰੇ ਸਖਤੀ ਕੀਤੀ ਜਾਵੇਗੀ ਤੇ ਅਜਿਹੇ ਵਿਅਕਤੀਆਂ ਦੀ ਜ਼ਮਾਨਤ ਵੀ ਨਹੀਂ ਹੋਣ ਦਿੱਤੀ ਜਾਵੇਗੀ। ਮੰਤਰੀ ਨੇ ਕਿਹਾ ਕਿ ਹਸਪਤਾਲ ਵਿੱਚ ਇਲਾਜ ਕਰਵਾਉਣ ਆਉਣ ਵਾਲਿਆਂ ਨਾਲ ਹਮਦਰਦੀ ਨਾਲ ਪੇਸ਼ ਆਇਆ ਜਾਵੇਗਾ। ਸਰਕਾਰੀ ਹਸਪਤਾਲਾਂ ਵਿੱਚ ਡਾਕਟਰਾਂ ਦੀ ਕਮੀ ਸੰਬੰਧੀ ਪੁੱਛੇ ਸਵਾਲ ਦਾ ਜਵਾਬ ਦਿੰਦਿਆਂ ਸਿਹਤ ਮੰਤਰੀ ਨੇ ਕਿਹਾ ਕਿ ਡਾਕਟਰਾਂ ਦੀ ਨਵੀਂ ਭਰਤੀ ਕੀਤੀ ਜਾ ਰਹੀ ਹੈ। ਕੌਮੀ ਪ੍ਰੀਖਿਆ ਏਜੰਸੀ NTA ਨੇ ਅੱਜ ਸਵੇਰੇ ਸਾਂਝੀ ਦਾਖਲਾ ਪ੍ਰੀਖਿਆ JEE main 2025 ਦੇ ਦੂਜੇ ਸੈਸ਼ਨ ਦੇ ਨਤੀਜੇ ਜਾਰੀ ਕਰ ਦਿੱਤੇ ਨੇ। ਇਸ ਵਾਰ ਕੁੱਲ 24 ਵਿਦਿਆਰਥੀਆਂ ਨੇ 100 ਦਾ ਸੰਪੂਰਨ NTA score ਪ੍ਰਾਪਤ ਕੀਤਾ ਹੈ। ਨਤੀਜਾ ਕੱਟ ਆਫ ਦੇ ਨਾਲ JEE main ਦੀ ਅਧਿਕਾਰਤ ਵੈਬਸਾਈਟ jeemain.nta.nic.in ਤੇ ਮੌਜੂਦ ਹੈ। ਕੁੱਲ 9,92,350 ਉਮੀਦਵਾਰਾਂ ਨੇ ਪ੍ਰੀਖਿਆ ਦਿੱਤੀ ਸੀ। ਇਹਨਾਂ ਵਿੱਚ 6,81,871 ਔਰਤਾਂ ਅਤੇ 3,10,469 ਮਰਦ ਸ਼ਾਮਲ ਸਨ। NTA ਨੇ ਇਹ ਪ੍ਰੀਖਿਆ 2 ਤੋਂ 9 ਅਪ੍ਰੈਲ ਦਰਮਿਆਨ ਕਰਵਾਈ ਸੀ।
ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ punjab ਪੁਲਿਸ ਨੇ 124 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਕੇ ਉਨ੍ਹਾਂ ਦੇ ਕਬਜ਼ੇ ਵਿੱਚੋਂ 2.5 ਕਿਲੋ ਹੈਰੋਇਨ ਅਤੇ 2 ਲੱਖ ਰੁਪਏ ਤੋਂ ਵੱਧ ਦੀ ਨਕਦੀ ਬਰਾਮਦ ਕੀਤੀ ਏ। ਇਸ ਨਾਲ 49 ਦਿਨਾਂ ਵਿੱਚ ਗ੍ਰਿਫਤਾਰ ਕੀਤੇ ਗਏ ਨਸ਼ਾ ਤਸਕਰਾਂ ਦੀ ਗਿਣਤੀ 6573 ਹੋ ਗਈ ਏ। ਇਸ ਬਾਰੇ ਕਾਨੂੰਨ ਤੇ ਵਿਵਸਥਾ ਸੰਬੰਧੀ ਵਿਸ਼ੇਸ਼ ਡੀਜੀਪੀ ਅਰਪਿਤ ਸ਼ੁਕਲਾ ਨੇ ਦੱਸਿਆ ਹੈ ਕਿ 200 ਤੋਂ ਵੱਧ ਪੁਲਿਸ ਟੀਮਾਂ ਨੇ ਸੂਬੇ ਵਿੱਚ ਛਾਪਾਮਾਰੀ ਕੀਤੀ ਤੇ ਸਾਰਾ ਦਿਨ ਚੱਲੀ ਇਸ ਕਾਰਵਾਈ ਦੌਰਾਨ ਪੁਲਿਸ ਟੀਮਾਂ ਨੇ 490 ਸ਼ੱਕੀ ਵਿਅਕਤੀਆਂ ਕੋਲੋਂ ਪੁੱਛ ਪੜਤਾਲ ਵੀ ਕੀਤੀ ਏ। ਵਿਗਿਆਨਕ ਖੋਜ ਵਿੱਚ ਆਪਣੀ ਵੱਧਦੀ ਪ੍ਰਮੁੱਖਤਾ ਨੂੰ ਉਜਾਗਰ ਕਰਦੇ ਹੋਏ punjab ਯੂਨੀਵਰਸਿਟੀ chandigarh ਨੂੰ ਅਨੁਸੰਧਾਨ ਰਾਸ਼ਟਰੀ ਖੋਜ ਫਾਊਂਡੇਸ਼ਨ ANRF ਵੱਲੋਂ Accelerated Innovation and Research Grant ਲਈ ਸਨਮਾਨਿਤ ਕੀਤਾ ਗਿਆ ਹੈ। punjab ਯੂਨੀਵਰਸਿਟੀ ਇੱਕ ਸਪੋਕ ਸੰਸਥਾ ਵਜੋਂ ਕੰਮ ਕਰੇਗੀ, ਜਿਸ ਵਿੱਚ ਹੱਬ ਸੰਸਥਾ ਭਾਰਤੀ ਤਕਨਾਲੋਜੀ ਸੰਸਥਾਨ IIT Ropar ਹੋਵੇਗਾ। ਵਾਈਸ ਚਾਂਸਲਰ ਪ੍ਰੋਫੈਸਰ ਰੇਨੂ ਵਿਗ ਨੇ ਕਿਹਾ ਹੈ ਕਿ ਇਹ ਮਾਨਤਾ PU ਲਈ ਮਾਣਮੱਤੀ ਪ੍ਰਾਪਤੀ ਹੈ, ਜੋ ਅਧਿਆਪਕਾਂ ਅਤੇ ਖੋਜਕਰਤਾਵਾਂ ਦੇ ਸਮਰਪਣ ਅਤੇ ਉੱਤਮਤਾ ਨੂੰ ਉਜਾਗਰ ਕਰਦੀ ਹੈ। ਭਾਰਤ ਦੇ ਪਹਿਲੇ ਉਪਗ੍ਰਹਿ ਆਰਿਆਭੱਟ ਨੇ ਅੱਜ 50 ਸਾਲ ਪੂਰੇ ਕਰ ਲਏ ਨੇ। 1975 ਵਿੱਚ ਅੱਜ ਦੇ ਦਿਨ ਦਾਗੇ ਗਏ ਇਸ ਉਪਗ੍ਰਹਿ ਦਾ ਨਾਂ ਪ੍ਰਾਚੀਨ ਭਾਰਤੀ ਗਣਿਤ ਸ਼ਾਸਤਰੀ ਅਤੇ ਖਗੋਲ ਵਿਗਿਆਨੀ ਆਰਿਆਭੱਟ ਦੇ ਨਾਂ ਤੇ ਰੱਖਿਆ ਗਿਆ ਸੀ। ਭਾਰਤੀ ਪੁਲਾੜ ਖੋਜ ਸੰਗਠਨ ਇਸਰੋ ਵੱਲੋਂ ਬਣਾਇਆ ਗਿਆ ਇਹ ਉਪਗ੍ਰਹਿ ਤਤਕਾਲੀ ਸੋਵੀਅਤ ਯੂਨੀਅਨ ਦੀ ਮਦਦ ਨਾਲ ਕਪੁਸਟਿਨ ਯਾਰ ਤੋਂ ਦਾਗਿਆ ਗਿਆ ਸੀ। ਇਸ ਉਪਗ੍ਰਹਿ ਦਾ ਉਦੇਸ਼ ਸੂਰਜੀ ਭੌਤਿਕ ਵਿਗਿਆਨ, ਐਸਟ੍ਰੋਨੋਮੀ ਅਤੇ ਐਕਸ-ਰੇ ਖਗੋਲ ਵਿਗਿਆਨ ਸਮੇਤ ਕਈ ਖੇਤਰਾਂ ਦੀ ਪੜਚੋਲ ਕਰਨਾ ਸੀ। 5 ਦਿਨ ਪੰਧ ਵਿੱਚ ਬਿਤਾਉਣ ਤੋਂ ਬਾਅਦ ਆਰਿਆਭੱਟ ਨੂੰ ਬਿਜਲੀ ਦੀ ਅਸਫਲਤਾ ਦਾ ਸਾਹਮਣਾ ਕਰਨਾ ਪਿਆ, ਜਿਸ ਕਾਰਨ ਸਾਰੇ ਪ੍ਰਯੋਗ ਰੋਕ ਦਿੱਤੇ ਗਏ ਸੀ। ਇਸ ਦੇ ਬਾਵਜੂਦ ਕੀਮਤੀ ਡਾਟਾ ਇਕੱਠਾ ਕੀਤਾ ਗਿਆ ਅਤੇ ਵਿਗਿਆਨੀਆਂ ਨੇ ਉਪਗ੍ਰਹਿ ਵਿਕਾਸ ਵਿੱਚ ਮਹੱਤਵਪੂਰਨ ਤਜਰਬਾ ਹਾਸਲ ਕੀਤਾ। ਇਸ ਦੇ ਨਾਲ ਹੀ ਪ੍ਰਾਦੇਸ਼ਿਕ ਖ਼ਬਰਾਂ ਖਤਮ ਹੋਈਆਂ। ਸਾਡਾ ਐਕਸ ਹੈਂਡਲ ਹੈ @AIRRNUjalandhar। ਰਾਸ਼ਟਰੀ ਖ਼ਬਰਾਂ ਦਾ ਅਗਲਾ ਬੁਲੇਟਿਨ ਤੁਸੀਂ ਸੁਣੋਗੇ 1:40 ਤੇ। ਨਮਸਕਾਰ।